ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਜਾਪ ਸਾਹਿਬ ਦੀ ਸੰਥਿਆ ਆਰੰਭ ਹੈ। ਅੱਜ ਚਾਚਰੀ ਛੰਦ 29 ਪੌੜੀ ਤੋਂ ਲੈ ਕੇ 43 ਪੌੜੀ ਤੱਕ ਜਾਪ ਸਾਹਿਬ ਦੀ ਸੰਥਿਆ ਹੋਵੇਗੀ। ਆਓ ਸਰਵਣ ਕਰੀਏ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਾਚਰੀ ਛੰਦ ਤਵੈ ਪ੍ਰਸਾਦ।
ਹਾਂ, ਇਹ ਚਾਚਰੀ ਸ਼ਬਦ ਜਿਹੜਾ ਹੈ ਨਾ, ਕੱਸ ਕੇ ਪੜ੍ਹਨਾ। ਚਾਚਰੀ, ਚਾਚਰੀ ਦਾ ਅਰਥ ਹੁੰਦਾ ਆ ਬਿਜਲੀ, ਤੇ ਇਹ ਛੰਦ ਦੀ ਚਾਲ ਵੀ ਬਿਜਲੀ ਵਰਗੀ ਆ। ਬਿਜਲੀ ਜਿਹੜੀ ਅਸਮਾਨ ਦੇ ਵਿੱਚ ਗੜਕਦੀ ਆ, ਜਿੱਦਾਂ ਬਿਜਲੀ ਗੜਕਦੀ ਆ ਨਾ, ਉਵੇਂ ਗੜਕ ਕੇ ਜੋਸ਼ ਦੇ ਨਾਲ ਇਹ ਛੰਦ ਪੜ੍ਹਨਾ ਆ। ਜਿਵੇਂ ਬਿਜਲੀ ਗੜਕ ਕੇ ਇੱਕਦਮ ਬੱਦਲਾਂ ਦੇ ਵਿੱਚ ਲੁਕ ਜਾਂਦੀ, ਉਸੇ ਤਰ੍ਹਾਂ ਇਹ ਛੰਦ ਥੋੜ੍ਹਾ ਤੇਜ਼ੀ ਦੇ ਨਾਲ ਪੜ੍ਹਨਾ, ਪਰ ਸ਼ੁੱਧ ਪੜ੍ਹਨਾ। ਇਹ ਨਹੀਂ ਵੀ ਤੇਜ਼ੀ ਨਾਲ ਪੜ੍ਹੀ ਜਾਈਏ ਤੇ ਅਸ਼ੁੱਧ ਹੀ ਪੜ੍ਹੀ ਜਾਈਏ। ਪਹਿਲਾਂ ਇਹ ਛੰਦ ਨੂੰ ਸੰਥਿਆ ਰੂਪ ਦੇ ਵਿੱਚ ਸ਼ੁੱਧ ਕਰ ਲੈਣਾ, ਫਿਰ ਇਹਦੀ ਚਾਲ ਵੱਲ ਧਿਆਨ ਦੇਣਾ। ਤੇ ਤਵੈ ਪ੍ਰਸਾਦ ਹੀ ਪੜ੍ਹਨਾ, ਪਹਿਲਾਂ ਵੀ ਬੇਨਤੀ ਕੀਤੀ, ਜਾਂ ਤੋ ਪ੍ਰਸਾਦ ਪਾਠ ਹੁੰਦਾ, ਤਵੈ ਪ੍ਰਸਾਦ ਨਹੀਂ ਹੁੰਦਾ ਜਾਂ ਤਵ ਪ੍ਰਸਾਦ ਨਹੀਂ ਹੁੰਦਾ। ਹਾਂਜੀ।
ਚਾਚਰੀ ਛੰਦ ਤਵੈ ਪ੍ਰਸਾਦ। ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ।
ਹਾਂਜੀ, ਇਹਦਾ ਨਾ ਹੈ ਪਾਠ ਬਿੰਦੀ ਦੇ ਨਾਲ ਕਰਨਾ, ਕੱਲਾ ਹੈ ਨਹੀਂ ਕਰਨਾ। ਇਹ ਪਕਾਉਣਾ ਚੰਗੀ ਤਰ੍ਹਾਂ ਵੀ ਹੈ ਹੀ ਪੜ੍ਹਿਆ ਜਾਵੇ ਜਦੋਂ ਵੀ ਪੜ੍ਹਿਆ ਜਾਵੇ। ਜੇ ਹੈ ਪੱਕ ਗਿਆ ਬੜੀ ਦਿੱਕਤ ਹੋਣੀ ਬਾਅਦ ਵਿੱਚ, ਹੈ ਹੀ ਕਰਨਾ। ਇਹ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਰਸ਼ਨ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਹੇਮਕੁੰਟ ਸਾਹਿਬ, ਉਹਨਾਂ ਦੇ ਸਨਮੁਖ ਹੀ ਉਚਾਰਨ ਕੀਤਾ ਚਾਚਰੀ ਛੰਦ। ਇਹ ਪੌੜੀਆਂ ਅਰੂਪ ਹੈ ਅਨੂਪ ਹੈ, ਭਾਵ ਹੈ ਜਦੋਂ ਆਪਾਂ ਉਦੋਂ ਸ਼ਬਦ ਵਰਤਦੇ ਜਦੋਂ ਕਿਸੇ ਦੇ ਮੂੰਹ ਦੇ ਉੱਤੇ ਤਾਰੀਫ ਕਰਦੇ ਹਾਂ। ਮਹਾਰਾਜ ਨੇ ਸਨਮੁਖ ਤਾਰੀਫ ਕੀਤੀ ਤਾਂ ਹੈ ਸ਼ਬਦ ਵਰਤਿਆ। ਇਸ ਤਰ੍ਹਾਂ ਦੀ ਉਥਾਨਕਾ ਦੱਸੀ ਜਾਂਦੀ। ਹਾਂਜੀ।
ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਤੇ ਹੈ, ਅਭੇ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਨ ਹੈ, ਨਿਦਾਨ ਹੈ, ਤ੍ਰਿਵਰਗ ਹੈ, ਅਸਰਗ ਹੈ।
ਨਹੀਂ, ਵਰਗ ਨਹੀਂ ਗਣਾ, ਤ੍ਰੇ ਵਰਗ, ਤ੍ਰੇ ਤ੍ਰੇ ਗਣਾ, ਤ੍ਰੇ। ਜਦੋਂ ਤੱਤੇ ਦੇ ਚਰਨਾਂ 'ਚ ਰਾਰਾ ਲੱਗਾ ਆ, ਉਹਨੂੰ ਤ੍ਰੇ ਪਾਠ ਪੜ੍ਹਨਾ, ਤ੍ਰੇ, ਤ੍ਰੇ ਵਰਗ ਹੈ, ਤ੍ਰੇ ਵਰਗ ਹੈ। ਹਾਂਜੀ।
ਤ੍ਰਿਮਾਨ ਹੈ, ਨਿਦਾਨ ਹੈ, ਤ੍ਰਿਵਰਗ ਹੈ, ਅਸਰਗ ਹੈ, ਅਨੀਲ ਹੈ, ਅਨਾਦ ਹੈ, ਅਜੇ ਹੈ, ਅਜਾਦ ਹੈ।
ਅਜੇ ਹੈ, ਅਜੇ ਲੰਮਾ ਕਰ ਦੋ ਥੋੜਾ, ਅਜੇ ਹੈ।
ਅਜੇਅ ਹੈ, ਅਜਾਦ ਹੈ, ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਚ ਹੈ, ਅਝੰਜ ਹੈ, ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾਹ ਹੈ।
ਹਾਂ, ਅੱਲਾ ਨਹੀਂ ਪੜ੍ਹ ਦੇਣਾ, ਅੱਲਾਹ, ਹਾਹੇ ਦੀ ਆਵਾਜ਼ ਜ਼ਰੂਰ ਦੇਣੀ ਆ। ਅੱਲਾਹ ਹੈ, ਅਜਾਹ ਹੈ।
ਅੱਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸੀਕ ਹੈ, ਨਿਰਲੰਭ ਹੈ।
ਨਿਰਸਰੀਕ, ਇਹ ਧਿਆਨ ਨਾਲ ਸੁਣੋ, ਨਿਰਸਰੀਕ, ਨਿਰਸਰੀਕ ਹੈ। ਹਾਂਜੀ।
ਨਿਰਸਰੀਕ ਹੈ, ਨਿਰਲੰਭ ਹੈ, ਅਸੰਭ ਹੈ।
ਨਿਰਲੰਭ, ਨਿਰਲੰਭ।
ਅਲੀਕ ਹੈ, ਨਿਰਸਰੀਕ ਹੈ, ਨਿਰਲੰਭ ਹੈ, ਅਸੰਭ ਹੈ।
ਨਹੀਂ, ਜਿੱਦਾਂ ਤੁਸੀਂ ਪੜ੍ਹਦੇ ਨਿਰਲੰਭ, ਏਦਾਂ ਤੋੜ ਕੇ ਨਹੀਂ ਪੜ੍ਹਨਾ, ਇਕੱਠਾ ਹੀ ਪਾਠ ਕਰਨਾ, ਨਿਰਲੰਭ ਹੈ।
ਨਿਰਸੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ।
ਅਗੰਮ ਹੈ, ਅਜੰਮ ਹੈ, ਇਹ ਕੱਸ ਕੇ ਪੜ੍ਹਨਾ, ਜਿਹੜਾ ਟਿੱਪੀ ਲੱਗੀ ਜਿੱਥੇ ਉੱਥੇ ਕੱਸ ਕੇ ਪੜ੍ਹਨਾ। ਅਗੰਮ ਹੈ, ਅਜੰਮ ਹੈ।
ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਦਾਨ ਹੈ, ਅਨੇਕ ਹੈ।
ਨਿਧਾਨ, ਇਹ ਧਿਆਨ ਰੱਖਣਾ, ਧੱਦੇ ਦੇ ਨਾਲ ਨਿਧਾਨ ਹੈ ਪਾਠ ਆ ਤੇ ਦੱਦੇ ਦਾ ਨਿਧਾਨ ਹੈ, ਦੋਵਾਂ ਦੇ ਵਿੱਚ ਬੜਾ ਅਰਥ ਹੈ। ਨਿਧਾਨ ਧੱਦੇ ਨਾਲ ਅਰਥ ਹੁੰਦਾ ਖਜ਼ਾਨਾ, ਦੱਦੇ ਨਾਲ ਅਰਥ ਹੁੰਦਾ ਨਿਧਾਨ ਹੈ ਭਾਵ ਅੰਤ, ਅੰਤ, ਠੀਕ ਆ। ਇਸ ਵਾਸਤੇ ਨਿਧਾਨ ਹੀ ਪਾਠ ਕਰਨਾ, ਜਿਹਨੂੰ ਧੱਦੇ ਨਾਲ ਮੁਸ਼ਕਲ ਆਉਂਦੀ ਥੋੜਾ ਕੁ ਇਸ ਤਰ੍ਹਾਂ ਕਰ ਲਓ, ਨਿਧਾਨ ਹੈ, ਇਸ ਤਰ੍ਹਾਂ ਵੀ ਸ਼ੁੱਧ ਆ। ਨਿਧਾਨ ਹੈ, ਅਮਾਨ ਹੈ, ਨਿਧਾਨ ਹੈ।
ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ।
ਹਾਂਜੀ।
ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਜੀ ਕੀ ਫਤਿਹ।